ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਸਰਕਾਰੀ ਸਕੂਲਾਂ ਵਿੱਚ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਦੀ ਸ਼ੁਰੂਆਤ ਅੱਜ ਰਾਜਾਸਾਂਸੀ ਦੇ ਅਧੀਨ ਆਉਂਦੇ ਸਰਹੱਦੀ ਪਿੰਡ ਅਵਾਨ ਵਿਖੇ ਪਨਗਰੇਨ ਚੇਅਰਮੈਨ ਪੰਜਾਬ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਅਵਾਨ ਵਿਖੇ ਨਵੀਂ ਬਣੀ ਇਮਾਰਤ ਦਾ ਉਦਘਾਟਨ ਕੀਤਾ। ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਗੱਲਬਾਤ ਦੌਰਾਨ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਕ੍ਰਾਂਤੀਕਾਰੀ ਕਦਮ ਉਠਾਏ ਜਾ ਰਹੇ ਹਨ। ਇਸ ਮੌਕੇ ਪਿੰਡ ਵਾਸੀਆਂ ਅਤੇ ਸਕੂਲ ਦੇ ਸਟਾਫ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਫਾਊਂਡਰ ਮੈਂਬਰ ਗੁਰਜੰਟ ਸਿੰਘ ਗਿੱਲ, ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ, ਬਲਾਕ ਪ੍ਰਧਾਨ ਤਰਸੇਮ ਸਿੰਘ ਸ਼ਨ ਕੋਹਾਲੀ, ਬਲਾਕ ਪ੍ਰਧਾਨ ਅੰਮ੍ਰਿਤਪਾਲ ਸਿੰਘ ਸਹੂਰਾ, ਡਾਕਟਰ ਗੁਰਭੇਜ ਸਿੰਘ ਲੋਪੋਕੇ, ਪ੍ਰਧਾਨ ਲੱਖਾ ਸਿੰਘ ਪਿੰਡੀ ਸੈਦਾਂ, centre head teacher Avtar Singh, head teacher madam Rajni, Karam Singh ਅਤੇ ਹੋਰ ਪਿੰਡ ਦੇ ਮੋਹਤਬਰ ਵਿਅਕਤੀ ਅਤੇ ਬੱਚਿਆਂ ਦੇ ਮਾਤਾ-ਪਿਤਾ ਹਾਜ਼ਰ ਸਨ। ਜੀ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Pindi Saidan, Chogawan.
ਸੋ ਆਪਾਂ ਤੁਹਾਨੂੰ ਭਰੋਸਾ ਦਵਾਇਆ ਸੀ ਉਦੋਂ ਕਿ ਇੱਕ ਵਾਰ ਤੁਸੀਂ ਮੌਕਾ ਦੇ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ। ਸੋ ਤੁਸੀਂ ਸਾਰਿਆਂ ਨੇ ਭਰੋਸਾ ਕਰਕੇ, ਵਿਸ਼ਵਾਸ ਕਰਕੇ ਸੋ ਬਾਨਵੇਂ ਸੀਟਾਂ ਦਵਾਈਆਂ ਸਨ। ਆਪਾਂ ਸਰਕਾਰੀ ਸਕੂਲਾਂ ਦੀ ਗੱਲ ਕੀਤੀ ਸੀ, ਹਸਪੀਟਲਾਂ ਦੀ ਗੱਲ ਕੀਤੀ ਸੀ। ਸੋ ਹੁਣ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਜਿਹੜਾ ਸਿੱਖਿਆ ਪ੍ਰਣਾਲੀ ਨੂੰ ਸੁਧਾਰ ਦਾ ਕੰਮ ਸ਼ੁਰੂ ਕਰ ਦਿੱਤਾ, ਕਿਉਂਕਿ ਕੰਮ ਲਗਭਗ ਉਦੋਂ ਦਾ ਹੀ ਚੱਲ ਰਿਹਾ ਸਕੂਲਾਂ ਦੇ ਵਿੱਚ। ਜਿੱਦਾਂ ਸਰ ਹੁਣੀ ਬੋਲ ਕੇ ਗਏ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਗ੍ਰਾਂਟਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਹੁਣ ਆਲਮੋਸਟ ਲਗਭਗ ਸਾਰੇ ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਸਕੂਲਾਂ ਦੇ ਕੰਮ ਜਿਹੜੇ ਕਿ ਕੰਪਲੀਟ ਕੀਤੇ ਗਏ ਨੇ, ਦਸ ਪੰਦਰਾਂ ਪਰਸੈਂਟ ਜਿੱਥੇ ਜੇ ਰਹਿੰਦੇ ਨੇ, ਕਿਤੇ ਚੱਲ ਵੀ ਰਹੇ ਨੇ ਕੰਮ, ਜਿੱਦਾਂ ਸਕੂਲ ਦਾ ਵੀ ਚੱਲ ਰਿਹਾ। ਸੋ ਇਸ ਕਰਕੇ ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਦਾ ਮਾਡਲ ਪਿੰਡ ਅਵਾਣ ਵਸਾਊ ਦੇ ਸੁਮੰਡ ਜਿਹਨੂੰ ਬੋਲਦੇ ਉਸ ਸਕੂਲ ਦੇ ਵਿੱਚ ਆਪਾਂ ਅੱਜ ਪਹੁੰਚੇ ਆ। ਸੋ ਸਭ ਤੋਂ ਪਹਿਲਾਂ ਤੇ ਟੀਚਰ ਸਾਹਿਬਾਨਾਂ ਨੂੰ, ਪਿਆਰੇ ਬੱਚਿਆਂ ਨੂੰ
ਚਲੋ ਠੀਕ ਹੈ, ਮੈਨੂੰ ਫੋਨ ਕਰਕੇ ਠੀਕ ਹੈ ਜੀ,
ਔਰ ਜਿਹੜੇ
ਠੀਕ
ਬੱਚਿਆਂ ਦੇ ਮਾਤਾ ਪਿਤਾ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਦਿਨ ਆ, ਬਹੁਤ ਭਾਗਾਂ ਭਰਿਆ ਦਿਨ ਆ। ਅਸੀਂ ਬਹੁਤ ਸਾਲਾਂ ਤੋਂ ਅੱਜ ਦੇ ਇਸ ਸੁਹਾਗੇ ਦਿਨ ਨੂੰ ਬੇਸਬਰੀ ਨਾਲ ਜਿਹੜਾ ਉਡੀਕ ਕਰ ਰਹੇ ਸੀ।
ਜਿਸ ਸਕੂਲ ਵਿੱਚ ਅਸੀਂ ਹੁਣ ਖੜੇ ਆ, ਇਹ ਸਿਰਫ ਇੱਕ ਬਿਲਡਿੰਗ ਨਹੀਂ, ਪੜ੍ਹਨ ਵਾਲੇ ਬੱਚਿਆਂ ਦੇ ਸੁਪਨੇ ਸਵੀਕਾਰ ਅਤੇ ਪਵਿੱਤਰ ਸੰਥਾਨ ਹੈ। ਨਵੇਂ ਕਲਾਸਰੂਮ, ਜਿੱਦਾਂ ਮੇਰੇ ਤੋਂ ਪਹਿਲਾਂ ਸਰ ਵੀ ਬੋਲ ਰਹੇ ਸੀ, ਗ੍ਰਾਂਟਾਂ ਦਾ ਜਿਹੜਾ ਵੇਰਵਾ ਸੀ ਉਹਨਾਂ ਨੇ ਤੁਹਾਨੂੰ ਦੱਸ ਦਿੱਤਾ ਕਿ ਸਾਢੇ ਸੱਤ ਲੱਖ ਰੁਪਈਆ ਇੱਕ ਸਕੂਲ ਦੀ ਬਿਲਡਿੰਗ ਵਾਸਤੇ ਔਰ ਚਾਰ ਲੱਖ ਰੁਪਏ ਜਿਹੜਾ ਕਿ ਕੰਮ ਚੱਲ ਰਿਹਾ। ਵਾਸ਼ਰੂਮ, ਸੋ ਪੀਣ ਵਾਲਾ ਸਾਫ਼ ਪਾਣੀ, ਚਾਰ ਦੀਵਾਰੀ, ਸਾਰੀਆਂ ਸਹੂਲਤਾਂ ਜਿਹੜੀਆਂ ਕਿ ਪੰਜਾਬ ਨੂੰ ਇੱਕੀਵੀਂ ਸਦੀ ਦੇ ਹਾਣ ਦਾ ਬਣਾਉਣ ਵਾਸਤੇ ਜਿਹੜੇ ਕੀਤੇ ਜਾ ਰਹੇ ਯਤਨਾਂ ਦਾ ਹਿੱਸਾ ਹੈ। ਇਹ ਵਿਕਾਸ ਕੰਮਾਂ ਦਾ ਉਦਘਾਟਨ ਪੱਥਰ ਲਗਾ ਕੇ ਸਿਰਫ ਰਿਬਨ ਕੱਟਣ ਤੱਕ ਹੀ ਕੰਮ ਨਹੀਂ ਹੈ, ਸਗੋਂ ਇਹ ਪੰਜਾਬ ਦੇ ਬੱਚਿਆਂ ਨੂੰ ਭਵਿੱਖ ਨੂੰ ਸ਼ਿੰਗਾਰਨ ਵਾਲੇ ਬਦਲਾਅ ਲਈ ਬੁਨਿਆਦ ਹੈ। ਸੋ ਅਸੀਂ ਸਾਰੇ ਰਲ ਮਿਲ ਕੇ ਆਪਣੇ
ਚੇਅਰਮੈਨ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਆਪਣੇ ਰੁਝੇਵੇਂ ਵਿੱਚ ਟਾਈਮ ਕੱਢ ਕੇ ਇੱਥੇ ਸਾਡੇ ਪਹੁੰਚੇ ਨੇ। ਹਾਂਜੀ, ਅਤੇ ਜਦੋਂ ਦੀ ਵੀ ਇਹ ਸਰਕਾਰ ਹੋਂਦ ਵਿੱਚ ਆਈ ਆ, ਸਰਕਾਰ ਨੇ ਬਹੁਤ ਕੁਛ ਸਕੂਲ ਨੂੰ ਦਿੱਤਾ। ਬ ਬੱਚਿਆਂ ਦੇ ਸਪੈਸ਼ਲ ਬਾਥਰੂਮ, ਜਿਵੇਂ ਹੈਂਡੀਕੈਪ ਬੱਚੇ ਉਹਨਾਂ ਦਾ ਬਾਥਰੂਮ, ਚਾਰ ਦੀਵਾਰੀ, ਕਮਰੇ, ਹੋਰ ਜਿਹੜੀਆਂ ਵੀ ਸਿੱਖਿਆ ਵਿਭਾਗ ਨਾਲ ਸੰਬੰਧਿਤ ਹੈਗੀਆਂ ਗਤੀਵਿਧੀਆਂ, ਉਹਨਾਂ ਵਿੱਚ ਸਾਡਾ ਪੂਰਾ ਸਹਿਯੋਗ ਦਿੰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਸਾਡਾ ਸਿੱਖਿਆ ਕ੍ਰਾਂਤੀ ਦਾ ਜਿਹੜਾ ਕਿ ਲਗਭਗ ਅੱਜ ਸਾਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ, ਜਿੱਥੇ ਜਿੱਥੇ ਤਿੰਨਾਂ ਸਾਲਾਂ ਤੋਂ ਜਿਹੜੇ ਸਾਡੇ ਸਕੂਲ ਸੀ ਜਿਹੜੇ ਕਿ ਬਣਦੇ ਆ ਰਹੇ ਸੀ, ਸੋ ਉਹਨਾਂ ਦਾ ਅਸੀਂ ਅੱਜ ਉਦਘਾਟਨ ਕੀਤਾ। ਇਸ ਟਾਈਮ ਆਪਾਂ ਪਿੰਡ ਅਵਾਣ ਵਸਾਊ ਦਾ ਜਿਹੜਾ ਕਿ ਮੰਡ ਜਿਹਨੂੰ ਬੋਲਦੇ ਨੇ, ਉਹ ਸਕੂਲ ਆ। ਸੋ ਉਸ ਦੇ ਵਿੱਚ ਆਪਾਂ ਉਦਘਾਟਨ ਕਰਕੇ ਹਟੇ ਕਿ ਜਿੱਥੇ ਸਾਢੇ ਸੱਤ ਲੱਖ ਰੁਪਈਆ ਸਾਨੂੰ ਕਮਰਿਆਂ ਦੀ ਗ੍ਰਾਂਟ ਮਿਲੀ ਸੀ ਜਿਹੜੇ ਕਿ ਤਿਆਰ ਹੋ ਗਏ, ਚਾਰ ਲੱਖ ਰੁਪਈਆ ਇੱਕ ਮਿਲਿਆ ਜਿਹੜੇ ਕਿ ਕਮਰੇ ਤਿਆਰ ਹੋ ਰਹੇ ਨੇ। ਸੋ ਦੋ ਲੱਖ ਰੁਪਈਆ ਬਾਥਰੂਮ ਦਾ ਸੀ, ਉਹ ਵੀ ਰੈਡੀ ਹੋ ਗਿਆ, ਉਹ ਵੀ ਬਣ ਚੁੱਕੇ ਨੇ। ਸੋ ਅੱਜ ਇੱਥੇ ਕਿ ਇੱਕ ਸੌ ਚਾਰ ਬੱਚੇ ਨੇ। ਸੋ ਬਹੁਤ ਵਧੀਆ ਇਹਨਾਂ ਟੀਚਰ ਸਾਹਿਬਾਨ ਵੱਲੋਂ ਜਿਹੜਾ ਕਿ ਉਪਰਾਲਾ ਕੀਤਾ ਗਿਆ। ਸੋ ਕਾਫੀ ਮਿਹਨਤ ਕਰ ਰਹੇ ਨੇ ਕਿ ਇੱਕ ਬਿਲਕੁਲ ਬਾਰਡਰ 'ਤੇ ਜਿਹੜਾ ਕਿ ਸਾਡਾ ਸਕੂਲ ਸੀ ਜਿਹੜਾ, ਉਹਦੇ ਵਿੱਚ ਵੀ ਇੱਕ ਸੌ ਚਾਰ ਬੱਚੇ ਜਿਹੜੇ ਕਿ ਉਹ ਪੜ੍ਹ ਰਹੇ ਨੇ। ਸੋ ਉਹਨਾਂ ਦੇ ਮਾਪੇ ਵੀ ਇੱਥੇ ਪਹੁੰਚੇ ਨੇ। ਸੋ ਮੈਂ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਜਿਹੜਾ ਕਿ ਸਭ ਤੋਂ ਮੇਨ ਮੁੱਦਾ ਸੀ ਸਾਡੇ ਸਕੂਲਾਂ ਦਾ ਸੀ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੋਂ ਬੱਚਿਆਂ ਦਾ ਭਵਿੱਖ ਤਿਆਰ ਹੋਣਾ ਸੀ, ਸਾਡਾ ਪੰਜਾਬ ਜਿਹੜਾ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਿਆ ਹੋਣਾ ਸੀ। ਸੋ ਸਿੱਖਿਆ ਕ੍ਰਾਂਤੀ ਵੱਲ ਜਿਹੜੇ ਕਿ ਉਹਨਾਂ ਨੇ ਕਦਮ ਵਧਾਏ। ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਇੱਥੇ ਜਿਹੜਾ ਕਿ ਬਿਲਡਿੰਗਾਂ ਜਿਹੜੀਆਂ ਤਿਆਰ ਹੋ ਗਈਆਂ, ਹੋ ਵੀ ਰਹੀਆਂ ਨੇ, ਔਰ ਜਿਹੜਾ ਪੜ੍ਹਾਈ ਆ ਸੋ ਵੀ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਕੇ ਜਿਹੜੀ ਕਿ ਉਹ ਕਰਵਾਈ ਜਾਊਗੀ। ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤੋਂ ਵਧੀਆ ਜਿਹੜੇ ਕਿ ਉਹ ਰਿਜ਼ਲਟ ਪਾਏ ਜਾਣਗੇ। ਸੋ ਗੇਮਾਂ ਵੱਲ ਆ ਮਾਨ ਸਾਹਿਬ ਹੋਣੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਹਰ ਸਾਲ ਬਾਅਦ ਜਿਹੜੀਆਂ ਕਿ ਕਰਵਾ ਰਹੇ ਨੇ। ਸੋ ਵੱਧ ਤੋਂ ਵੱਧ ਸਾਡੇ ਬੱਚੇ ਜਿਹੜੇ ਕਿ ਇੱਥੇ ਗੇਮਾਂ ਦੇ ਵਿੱਚੋਂ ਵੀ ਨਿਕਲ ਕੇ ਸੋ ਅੱਗੇ ਜਾਣਗੇ ਜੀ। ਧੰਨਵਾਦ ਜੀ।